ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੀ ਪਿਆਰੀ ਪਿਆਰੀ YouTube family, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਦਿਨ ਹੋ ਗਿਆ ਜੀ ਮੰਗਲਵਾਰ ਦਾ, ਸਵੇਰ ਦਾ ਟਾਈਮ ਹੈ। ਸਭ ਨੂੰ ਗੁੱਡ ਮਾਰਨਿੰਗ। ਕੁਝ ਡੇਲੀ ਰੂਟੀਨ ਦੇ ਆਪਾਂ ਕੰਮਕਾਜ ਕਰ ਲਏ ਸੀਗੇ ਤੇ ਕੁਝ ਰਹਿੰਦੇ ਸੀਗੇ ਜੀ। ਲਓ ਜੀ, ਇੱਥੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ। ਆਪਾਂ ਲੱਗੇ ਹੋਏ ਸੀ ਮੱਖਣੀ ਕੱਢਣ ਵਾਸਤੇ। ਗਰਮੀ ਦਾ ਮੌਸਮ ਹੈ, ਹਾਲਾਂਕਿ ਇਸ ਵਿੱਚ ਚਾਰ ਡੋਂਗੇ ਬਰਫ਼ ਦੇ ਪਾਏ, ਪਰ ਗਰਮੀ ਹੋਣ ਕਰਕੇ ਨਾ ਥੋੜ੍ਹੀ ਜਿਹੀ ਮੱਖਣੀ ਅੱਜ ਜਿਹੜੀ ਕਸਮੀ ਨਹੀਂ ਆਈ, ਯਾਨੀ ਕਿ ਲੱਡੂ ਨਹੀਂ ਬਣ ਰਹੇ ਸੀਗੇ, ਥੋੜ੍ਹੀ ਜਿਹੀ ਢਿੱਲੀ ਜਿਹੀ ਆ ਰਹੀ ਸੀਗੀ। ਤੇ ਇਸ ਦੇ ਨਾਲ ਹੀ ਜਿਹੜੇ ਆਪਾਂ ਵਲੌਗ ਪਾਇਆ ਸੀ ਜੀ YouTube ਦੀ ਫਸਟ ਅਰਨਿੰਗ 'ਚੋਂ ਜਿਹੜਾ ਆਪਾਂ ਗਿਫਟ ਲੈ ਕੇ ਆਂਦਾ, ਉਸ ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ ਸਾਰੇ ਭੈਣ ਭਰਾਵਾਂ ਨੇ, ਬੱਚਿਆਂ ਨੇ, ਬਹੁਤ ਵਧੀਆ ਲੱਗਿਆ, ਤੁਸੀਂ ਵਧਾਈਆਂ ਦਿੱਤੀਆਂ ਜੀ। ਰੱਬ ਤੁਹਾਨੂੰ ਵੀ ਬਹੁਤ ਬਹੁਤ ਵਧਾਵੇ ਜੀ। ਵਾਹਿਗੁਰੂ ਜੀ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਸਭ ਦੀ ਮਿਹਨਤ ਜਿਹੜੀ ਆ ਉਹ ਤਰੱਕੀਆਂ ਪਾਵੇ ਜੀ, ਕਿਉਂਕਿ ਸਭ ਦੇ ਸੁਪਨੇ ਹੁੰਦੇ ਆ ਵੀ ਆਪਾਂ ਮਿਹਨਤ ਕਰ ਰਹੇ ਹਾਂ ਤੇ ਸਾਨੂੰ ਵੀ ਅਰਨਿੰਗ ਆਵੇ, ਅਸੀਂ ਵੀ ਆਪਦੇ ਸੁਪਨੇ ਪੂਰੇ ਕਰੀਏ, ਹਨਾ। ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਸੀ ਵੀ ਸਾਡੀ ਵੀ ਅਰਨਿੰਗ ਆ ਜੂਗੀ, ਆਊਗੀ ਜੀ। ਮਿਹਨਤ ਲੱਗਦੀ ਹੈ ਜੀ, ਮਿਹਨਤ ਕਰਨੀ ਜ਼ਰੂਰੀ ਹੈ ਜੀ, ਤਾਂ ਫਲ ਵੀ ਜ਼ਰੂਰ ਮਿਲਦਾ, ਚਾਹੇ ਉਹ ਥੋੜ੍ਹਾ ਲੇਟ ਮਿਲ ਜੇ ਜਾਂ ਪਹਿਲਾਂ ਮਿਲ ਜੇ ਜੀ। ਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਵਾਹਿਗੁਰੂ ਜੀ ਸਭ ਨੂੰ ਤਰੱਕੀਆਂ ਦੇਣ, ਹਨਾ, ਸਭ ਦੇ ਸੁਪਨੇ ਪੂਰੇ ਕਰਨ ਜੀ। ਤੇ ਲਓ ਜੀ, ਪਹਿਲਾਂ ਇੱਕ ਕਮੈਂਟ ਆਇਆ ਸੀਗਾ ਮੇਰੀ ਕਿਚਨ ਦੀ ਦੇਖ ਕੇ ਭੈਣ ਦਾ ਵੀ ਸਾਡੀ ਤਾਂ ਰਸੋਈ ਵੀ ਹੈ ਨਹੀਂ, ਸਾਡਾ ਤਾਂ ਜਿਹੜਾ ਘਰ ਆ ਹਨਾ, ਉਹ ਵੀ ਕਿਰਾਏ ਤੇ ਆ। ਤੇ ਮੈਂ ਚਾਹੁੰਦੀ ਹਾਂ ਕਿ ਵਾਹਿਗੁਰੂ ਜੀ ਤੁਹਾਨੂੰ ਛੇਤੀ ਛੇਤੀ ਤਰੱਕੀਆਂ ਦੇਣ ਹਨਾ, ਕਿਉਂਕਿ ਹਰ ਭੈਣ ਦਾ ਹਰ ਦਾ ਸੁਪਨਾ ਹੁੰਦਾ ਨਾ, ਚਾਹੇ ਉਹ ਧੀ ਆ ਚਾਹੇ ਕੁੜੀ ਕੋਈ, ਹਰ ਕਿਸੇ ਦਾ ਸੁਪਨਾ ਹੁੰਦਾ ਵੀ ਮੇਰਾ ਵਧੀਆ ਜਿਹਾ ਘਰ ਹੋਵੇ ਨਾ। ਤੇ ਮੈਂ ਤਾਂ ਚਾਹੁੰਦੀ ਹਾਂ ਕਿ ਵਾਹਿਗੁਰੂ ਜੀ ਸਭ ਨੂੰ ਤਰੱਕੀਆਂ ਦੇਣ, ਸਾਰੇ ਚਾਹੁੰਦੇ ਇੱਕ ਦੂਜੇ ਨੂੰ ਹਨਾ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਬਲਜੀਤ ਭੈਣ ਦਾ, ਕਿ ਤੁਸੀਂ ਜਿਹੜਾ ਇੰਡਕਸ਼ਨ ਯੂਜ਼ ਕਰਦੇ ਆ ਰਸੋਈ ਦੇ ਵਿੱਚ ਉਹ ਕਿੰਨੇ ਦਾ ਆਇਆ ਤੇ ਉਸ ਤੇ ਕਿਹੜੇ ਕਿਹੜੇ ਭਾਂਡੇ ਤੁਸੀਂ ਯੂਜ਼ ਕਰ ਸਕਦੇ ਆ। ਤੇ ਇਹ ਜੀ ਅਸੀਂ 5-6 ਸਾਲ ਪਹਿਲਾਂ ਲਿਆ ਸੀਗਾ, ਇਹ 2000 ਦਾ ਲਿਆ ਸੀਗਾ। ਇਸ ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਇਹ ਵੀ ਮੈਂ ਆਪਣੀ ਮਿਹਨਤ ਦੀ ਕਮਾਈ 'ਚੋਂ ਲਿਆ ਸੀ। ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਮੈਂ ਟਿਊਸ਼ਨਸ ਪੜ੍ਹਾਉਂਦੀ ਹਾਂ, ਤਾਂ ਮੈਨੂੰ ਬਹੁਤ ਸ਼ੌਂਕ ਰਹਿੰਦਾ ਵੀ ਮੈਂ ਨਾ ਆਪਦੇ ਘਰ ਦੀਆਂ ਕੁਛ ਚੀਜ਼ਾਂ ਬਣਾਵਾਂ, ਜਿਵੇਂ ਹਰ ਭੈਣਾਂ ਦਾ ਸ਼ੌਂਕ ਹੁੰਦਾ। ਤਾਂ ਮੈਨੂੰ ਇਹ ਸ਼ੌਂਕ ਸੀਗਾ ਵੀ ਚਲੋ ਸਿਲੰਡਰ ਵਗੈਰਾ ਕਦੇ ਖਤਮ ਹੋ ਜਾਂਦਾ ਨਾ, ਤਾਂ ਆਪਾਂ ਇੰਡਕਸ਼ਨ ਦਾ ਯੂਜ਼ ਕਰ ਸਕਦੇ ਹਾਂ। ਤੇ ਇਸ ਕਰਕੇ ਫਿਰ ਮੈਂ ਇਹ ਲਿਆ ਸੀਗਾ 5-6 ਸਾਲ ਪਹਿਲਾਂ, 2000 ਦਾ ਲਿਆ ਸੀਗਾ। ਇਸ 'ਤੇ ਆਪਾਂ ਸਿਰਫ ਸਟੀਲ ਦੇ ਭਾਂਡੇ ਯੂਜ਼ ਕਰ ਸਕਦੇ ਹਾਂ। ਪਰ ਉਸ ਤੋਂ ਬਾਅਦ ਨਾ ਇੱਕ ਮਾਡਲ ਆਇਆ ਸੀਗਾ, ਉਹ ਮੇਰੀ ਨਨਾਣ ਨੇ ਲਿਆ 3500 ਦਾ। ਉਹ 'ਚ ਇਹ ਆ ਫਾਇਦਾ ਕਿ ਉਹ ਦੇ ਵਿੱਚ ਸਾਰੇ ਭਾਂਡੇ ਯੂਜ਼ ਕਰ ਸਕਦੇ ਆ ਤੇ ਉਸ ਦੇ ਨਾਲ ਨਾ ਇੱਕ ਗਰਿੱਲ ਵੀ ਆਈ ਸੀਗੀ, ਜਿਵੇਂ ਕੋਈ ਆਪਾਂ ਚੀਜ਼ ਰੋਸਟ ਕਰਨੀ ਆ ਤੇ ਉਹ ਗਰਿੱਲ ਰੱਖ ਕੇ ਰੋਸਟ ਵੀ ਕਰ ਸਕਦੇ ਆ। ਉਹ ਵੀ ਬਹੁਤ ਵਧੀਆ ਚੀਜ਼ ਆ ਨਾ, ਜਿਵੇਂ ਉਹ ਤਾਂ ਸੋਲਰ ਪਲੇਟਾਂ 'ਤੇ ਵੀ ਉਸ ਦਾ ਯੂਜ਼ ਕਰ ਰਹੇ ਇੰਡਕਸ਼ਨ ਦਾ। ਤੇ ਅਸੀਂ ਤਾਂ ਚਲੋ ਹਜੇ ਸੋਲਰ ਪਲੇਟਾਂ ਘੱਟ ਲੱਗੀਆਂ ਹੋਈਆਂ ਹਨਾ, ਤੇ ਤਾਂ ਕਰਕੇ ਘੱਟ ਹੀ ਕਰ ਰਹੇ ਹਾਂ ਹਜੇ ਇਸ ਦਾ, ਵੈਸੇ ਯੂਜ਼ ਕਰ ਰਹੇ ਹਾਂ ਬਿਜਲੀ 'ਤੇ।
ਤੇ ਲਓ ਜੀ, ਇਹ ਸੀਗੇ ਤੁਹਾਡੇ ਕਮੈਂਟ ਦਾ ਰਿਪਲਾਈ। ਤੇ ਹੋਰ ਵੀ ਜਿਹੜੀਆਂ ਵੀ ਭੈਣਾਂ ਨੇ ਕਮੈਂਟ ਕੀਤੇ, ਉਹਦਾ ਵੀ ਜ਼ਰੂਰ ਕੋਸ਼ਿਸ਼ ਕਰਾਂਗੇ, ਹੈ ਨਾ। ਜਿੰਨੇ ਕਿ ਮੈਨੂੰ ਯਾਦ ਸੀਗੇ, ਉਸ ਹਿਸਾਬ ਨਾਲ ਮੈਂ ਰਿਪਲਾਈ ਕਰਤਾ ਸੀਗਾ ਜੀ। ਤੇ ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਸਾਫ਼ ਕਰਨ ਵਾਸਤੇ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ, ਮੇਰੀ ਉਂਗਲੀ ਤੇ ਕੱਟ ਲੱਗ ਗਿਆ, ਤਾਂ ਮੇਰੇ ਨਾ ਅੱਜ ਮੈਨੂੰ ਕੰਮਕਾਜ ਕਰਨਾ ਬਹੁਤ ਔਖਾ ਹੋਇਆ ਪਿਆ ਸੀ, ਕਿਉਂਕਿ ਸੱਜੇ ਹੱਥ ਦੀ ਉਂਗਲੀ ਹੈ ਤੇ ਕੱਟ ਜ਼ਿਆਦਾ ਲੱਗਿਆ ਕਰਕੇ ਨਾ ਥੋੜ੍ਹਾ ਜਿਹਾ ਮੇਰੇ ਤੋਂ ਹੌਲੀ ਹੌਲੀ ਕੰਮਕਾਜ ਹੋ ਰਹੀ ਸੀ।
ਹੁਣ ਬਣਾ ਕੇ ਜਾਣੀ ਹੈ। ਹਾਂ, ਕੈਮਰਾ ਚੱਲੀ। ਕੀ ਕਹਿੰਦਾ? ਕਿਹਨੂੰ ਫੋਨ ਕਰਨਾ ਸੀ? ਕੋਈ ਨਹੀਂ, ਕਿੰਨਾ ਟਾਈਮ ਹੋ ਗਿਆ?
4 ਮਿੰਟ ਪਹਿਲਾਂ।
ਹੁਣ ਇਹਨੂੰ ਪਸੰਦ ਕਿਉਂ ਨਹੀਂ ਆਉਂਦਾ? ਨਖਰੇ ਇੰਨੇ ਆ ਨਾ ਸਾਡੇ। ਡੋਲੂਗੀ ਇਹ। ਪਾਣੀ ਕਿਉਂ ਨਹੀਂ ਪੀ ਰਹੀ? ਇਹ ਗੁੱਸੇ ਹੋਈ ਰਹਿੰਦੀ ਹੈ। ਕੀ ਇਹਦੇ ਮੂੰਹ 'ਚ ਕੁਛ ਲੱਗਿਆ ਹੈ? ਇਹਨੂੰ ਗੁੱਸਾ ਬੜਾ ਆਉਂਦਾ ਯਾਰ, ਰੁੱਸ ਕੇ ਉਹ ਚੱਲ ਜਾਂਦੀ ਪਾਣੀ ਪੀਣ। ਲੈ ਮੈਨੂੰ ਵੀ ਪੈਪ ਫੜ, ਮੈਂ ਉਹ ਗੋਹਾ ਖਿੱਚਾਂ।
ਕਿਉਂਕਿ ਅੱਜ ਮੰਮੀ ਨੇ ਕੱਪੜੇ ਧੋਤੇ, ਮੇਰੇ ਤੋਂ ਅੱਜ ਉਂਗਲ ਦੁਖਦੀ ਕਰਕੇ ਧੋ ਨਹੀਂ ਹੋਏ, ਤੇ ਇਸ ਕਰਕੇ ਫਿਰ ਪਸ਼ੂਆਂ ਦਾ ਕੰਮ ਅੱਜ ਮੈਂ ਕਰਾ ਕੇ ਆਈ ਨਾਲ। ਤੇ ਮੰਮੀ ਨੇ ਤੰਦੂਰ ਤਪਾਤਾ ਸੀ, ਕੁਛ ਰਹਿ ਗਿਆ ਸੀ, ਮੈਂ ਕਿਹਾ ਚਲੋ ਮੈਂ ਤਪਾ ਦਿੰਦੀ ਹਾਂ ਨਾ। ਵੈਸੇ ਗਰਮੀ 'ਚ ਬਹੁਤ ਹੋਈ ਪਈ ਸੀਗੀ, ਬੜਾ ਔਖਾ ਹੋ ਜਾਂਦਾ ਜਦੋਂ ਆਪਣਾ ਕੋਈ ਵੀ ਹੱਥ ਪੈਰ ਦੁਖਦਾ ਹੋਵੇ ਨਾ, ਔਖਾ ਹੋ ਜਾਂਦਾ। ਤੇ ਇਹ ਨਾ ਅੱਜ ਅਸੀਂ ਪਤੀਲੇ 'ਚ ਦੁੱਧ ਧਰਿਆ, ਕਿਉਂਕਿ ਸਾਡਾ ਨਾ ਜਿਹੜੀ ਕਾੜ੍ਹਨੀ ਆ ਉਹ ਕਰੈਕ ਹੋ ਗਈ, ਪਤਾ ਨਹੀਂ ਕਿਵੇਂ। ਤੇ ਆਹ ਦੇਖੋ ਜੀ, ਇੱਧਰ ਕਾੜ੍ਹਨੀ 'ਚੋਂ ਦੁੱਧ ਨਿਕਲ ਰਿਹਾ ਸੀਗਾ ਤੇ ਬਿੱਲੀ ਜਿਹੜੀ ਆ ਉਹ ਦੁੱਧ ਪੀ ਰਹੀ ਸੀਗੀ। ਅਸੀਂ ਨਾ ਹੌਲੀ ਕੁ ਦਿਨ ਹੀ ਰਸੋਈ ਦੇ ਜਾਲੀ ਥਾਣੀ ਦੀ ਹੈ ਨਾ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਵੀ ਇਹਦੀਆਂ ਮੌਜਾਂ ਲੱਗੀਆਂ ਹੋਈਆਂ। ਇਹ ਕਹਿੰਦੀ ਹੋਣੀ ਅੱਜ ਤਾਂ ਮੈਨੂੰ ਕੋਈ ਨਹੀਂ ਦੇਖ ਰਿਹਾ, ਇੱਥੇ ਮੈਨੂੰ ਦੁੱਧ ਮਿਲ ਗਿਆ। ਤੇ ਹੁਣ ਸਾਨੂੰ ਨਾ ਫਿਰ ਹੋਰ ਲਾਉਣੀ ਪੈਣੀ ਸੀ ਕਾੜ੍ਹਨੀ, ਇਸ ਕਰਕੇ ਮਿਲੀ ਨਹੀਂ ਕੋਈ ਵੀ ਹੋਰ, ਹੈ ਨਾ। ਇਸ ਕਰਕੇ ਅਸੀਂ ਅੱਜ ਪਤੀਲੇ ਦੇ ਵਿੱਚ ਹੀ ਦੁੱਧ ਤੱਤਾ ਧਰਿਆ ਤੇ ਇਹਦੀਆਂ ਮੌਜਾਂ ਲੱਗੀਆਂ ਹੋਈਆਂ ਸੀਗੀਆਂ ਜੀ। ਉਸ ਤੋਂ ਬਾਅਦ ਆਪਾਂ ਸਾਰੇ ਕੰਮਕਾਜ ਨਿਬੇੜਨ ਤੋਂ ਬਾਅਦ ਫਾਈਨਲੀ ਆਪਾਂ ਆ ਗਏ ਸੀਗੇ ਇੱਧਰ ਟਿਊਸ਼ਨ ਵਾਲੇ ਰੂਮ ਦੀ ਸਫਾਈ ਕਰਨ ਵਾਸਤੇ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਸਕੂਲ ਓਪਨ ਹੋਣ ਵਾਲੇ ਆ, ਹੈ ਨਾ, ਤੇ ਇਸ ਕਰਕੇ ਹੁਣ ਬੱਚਿਆਂ ਨੂੰ ਇਹ ਹੈ ਵੀ ਅਸੀਂ ਹੁਣ ਹੌਲੀਡੇਜ਼ ਹੋਮਵਰਕ ਕਰੀਏ। ਤੇ ਬੱਚਿਆਂ ਦੀ ਮੰਮੀਆਂ ਦੇ ਫੋਨ ਆ ਰਹੇ ਸੀ, ਬਾਰ-ਬਾਰ ਮੈਸੇਜ ਆ ਰਹੇ ਆ ਵੀ ਇਹਨਾਂ ਦਾ ਹੌਲੀਡੇਜ਼ ਹੋਮਵਰਕ ਕੰਪਲੀਟ ਕਰਵਾ ਦਿਓ।
ਤੇ ਫਿਰ ਮੈਂ ਸੋਚਿਆ, ਮੈਂ ਕਿ ਚਾਰਟ ਵਗੈਰਾ ਬਣਾਉਣੇ ਆ, ਤਾਂ ਫਿਰ ਡਰਾਇੰਗ ਰੂਮ ਦੇ ਵਿੱਚ ਨਾ ਸੂਤ ਨਹੀਂ ਆਉਂਦਾ, ਬੱਚੇ ਖਲਾਰਾ ਬਹੁਤ ਪਾ ਦਿੰਦੇ ਆ। ਤੇ ਇੱਥੇ ਮੈਂ ਹੁਣ ਬਹੁਤ ਦਿਨਾਂ ਦਾ ਬਸ ਸਫਾਈ ਕੀਤੀ ਨਹੀਂ ਸੀਗੀ। ਮੈਂ ਕਿਹਾ ਇੱਥੇ ਕਿਹੜਾ ਕੋਈ ਬੈਠਦਾ, ਹੁਣ ਕੌਣ ਆਵੇ ਨਾ ਇੱਧਰ ਗਰਮੀ ਦੇ ਵਿੱਚ ਸਫਾਈ ਕਰਨ। ਤੇ ਅੱਜ ਮੈਨੂੰ ਇੱਥੇ ਅੱਧਾ ਪੌਣਾ ਘੰਟਾ ਲੱਗ ਗਿਆ। ਮੈਂ ਸਾਰੇ ਜਾਲੇ ਵਗੈਰਾ ਲਾਏ, ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ। ਉਹ ਤਾਂ ਝਾੜੂ ਵਗੈਰਾ ਕੱਢ ਦਿੰਦੇ ਸੀ, ਪਰ ਡੀਪ ਕਲੀਨਿੰਗ ਨਹੀਂ ਕੀਤੀ ਸੀਗੀ, ਹੈ ਨਾ। ਸਾਰੇ ਬੈਂਚ ਵਗੈਰਾ ਵੀ ਜਿਵੇਂ ਸੈੱਟ ਕਰਕੇ ਰੱਖਣ ਵਾਲੇ ਸੀਗੇ, ਤੇ ਇਸ ਕਰਕੇ ਮੈਂ ਇੱਧਰ ਲੱਗ ਗਈ ਸੀ। ਮੈਂ ਕਿਹਾ ਬੱਚੇ ਔਰ ਉਹਨਾਂ ਦੀਆਂ ਮੰਮੀਆਂ ਤਾਂ ਫਿਰ ਵੀ ਇੰਜੋਏ ਕਰਿਆ, ਕਿਤੇ ਨਾ ਕਿਤੇ ਛੁੱਟੀਆਂ ਮਨਾਇਆ, ਪਰ ਆਪਾਂ ਤਾਂ ਘਰੇ ਦੇ ਘਰੇ ਰਹਿ ਗਏ। ਤੇ ਚਲੋ ਜੀ, ਦੇਖਾਂਗੇ, ਹੈ ਨਾ। ਤੇ ਇੱਧਰ ਮੈਂ ਸਾਰੇ ਝਾੜੂ ਕੱਢ ਕੇ, ਜਾਲੇ ਵਗੈਰਾ ਝਾੜ ਕੇ ਤੇ ਪੋਚਾ ਲਾਤਾ ਸੀਗਾ, ਚੰਗੀ ਤਰ੍ਹਾਂ ਕਰਤਾ ਸਾਫ਼। ਤੇ ਬੈਂਚ ਵਗੈਰਾ ਜਿਹੜੇ ਆ, ਇਸ ਤਰ੍ਹਾਂ ਮੈਂ ਲਾ ਕੇ ਰੱਖਤੇ ਸੀਗੇ ਨਾ, ਕਿਉਂਕਿ ਜਗ੍ਹਾ ਜੇ ਫਿਰ ਐਵੇਂ ਘੇਰਦੇ ਨਹੀਂਗੇ। ਤੇ ਇਹਨਾਂ 'ਤੇ ਵੀ ਬੜਾ ਰੇਤਾ ਵਗੈਰਾ ਪੈ ਗਿਆ ਸੀਗਾ। ਹੁਣ ਇਸ ਨੂੰ ਮੈਂ ਦੋ ਡਬਲ ਡਬਲ ਵਾਰੀ ਸਾਫ਼ ਕੀਤਾ, ਫਿਰ ਜਾ ਕੇ ਸਾਫ਼ ਹੋਇਆ ਤੇ ਬਹੁਤ ਹੋ ਜਾਂਦਾ ਨਾ। ਚਲੋ ਜੀ, ਹੁਣ ਬੱਚੇ ਜਾਣੀ ਕਿ ਆਉਣੇ ਹੋ ਜਾਣਗੇ ਸ਼ੁਰੂ, ਤਾਂ ਆਪਾਂ ਫਿਰ ਬਿਜ਼ੀ ਹੋ ਜਾਣਾ ਬਹੁਤ ਜ਼ਿਆਦਾ। ਬਿਜ਼ੀ ਤਾਂ ਆਪਾਂ ਹੈਗੇ ਆ, ਕਿਉਂਕਿ ਜ਼ਿੰਮੇਵਾਰੀਆਂ ਬਹੁਤ ਪਈਆਂ ਹੋਈਆਂ, ਡੇਲੀ ਰੂਟੀਨ ਦੇ ਕੰਮਕਾਜ ਜਿਹੜੇ ਆ, ਹੈ ਨਾ, ਬਹੁਤ ਜ਼ਿਆਦਾ ਹੋ ਜਾਂਦੇ ਆ ਜੀ। ਤੇ ਇੱਥੇ ਫਿਰ ਕੂਲਰ ਵੀ ਰੱਖ ਲਿਆ ਹੁਣ, ਤੇ ਕੂਲਰ ਦੇ ਵਿੱਚ ਪਾਣੀ ਵੀ ਪਾ ਲਿਆ ਸੀਗਾ। ਤੇ ਇਸ ਤੋਂ ਇਲਾਵਾ ਆਪਾਂ ਠੰਡੇ ਪਾਣੀ ਵਾਸਤੇ ਵਾਟਰ ਕੂਲਰ ਵੀ ਰੱਖ ਲਿਆ ਸੀਗਾ, ਕਿਉਂਕਿ ਛੋਟੇ ਬੱਚੇ ਆਉਂਦੇ ਆ, ਹੈ ਨਾ। ਤੇ ਲਓ ਜੀ, ਇੱਥੇ ਆਪਣੀ ਸਾਰੀ ਸਾਫ਼ ਸਫਾਈ ਹੋ ਗਈ ਸੀਗੀ ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਅੱਜ ਵਾਲਾ ਵਲੌਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਕਿ ਆਪਣੇ ਆਉਣ ਵਾਲੇ ਹਰ ਵਲੌਗ ਦੀ ਨੋਟੀਫਿਕੇਸ਼ਨ ਮਿਲ ਸਕੇ, ਕਿਉਂਕਿ ਆਪਾਂ ਸਭ ਭੈਣ ਭਰਾਵਾਂ ਨੂੰ ਸਪੋਰਟ ਕਰ ਰਹੇ ਹਾਂ, ਤਾਂ ਪਲੀਜ਼ ਤੁਸੀਂ ਵੀ ਫੁੱਲ ਸਪੋਰਟ ਕਰਿਆ ਕਰੋ, ਪੂਰਾ ਵਲੌਗ ਜਿਹੜਾ ਆਪਣਾ ਦੇਖਿਆ ਕਰੋ। ਇਹ ਨਹੀਂ ਵੀ ਬਸ ਕਲਿੱਕ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਛੱਡਤਾ ਜੀ, ਹੈ ਨਾ। ਪੂਰਾ ਵਲੌਗ ਦੇਖਿਆ ਕਰੋ, ਕਿਉਂਕਿ ਆਪਾਂ ਜਿਵੇਂ ਕਿ ਰਸੋਈ ਦੇ ਵਿੱਚ ਫੋਨ ਚਾਰਜ ਲਾ ਕੇ ਰੱਖ ਦਈਦਾ ਨਾ, ਤੇ ਉੱਥੇ ਆਪਾਂ ਸਭ ਦੇ ਵਲੌਗ ਦੇਖੀਦੇ ਨਾ, ਵਾਚ ਕਰੀਦੇ ਆ ਫੁੱਲ, ਜਿਵੇਂ ਕਿ ਦੇਖੀਦੇ। ਤੇ ਇਸ ਕਰਕੇ ਪਲੀਜ਼ ਤੁਸੀਂ ਵੀ ਫੁੱਲ ਸਪੋਰਟ ਕਰਿਆ ਕਰੋ ਜੀ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਦੇਣ, ਹੱਸਦੇ ਵਸਦੇ ਰਹੋ।